ਮਾਰਕੀਟ ਵਿੱਚੋਂ ਬਹੁਤ ਵਾਰ ਨਾਚੋਸ ਖਰੀਦ ਕੇ ਇੰਜੋਏ ਕੀਤੇ ਹੋਣਗੇ, ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦੇ ਆ, ਪਰ ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਦੇਸੀ ਸਟਾਈਲ ਨਾਚੋਸ, ਜੋ ਕਿ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ ਤੇ ਸ਼ਾਇਦ ਮਾਰਕੀਟ ਨਾਲੋਂ ਵੀ ਜ਼ਿਆਦਾ ਟੇਸਟੀ ਲੱਗਦੇ ਆ। ਇਹਨਾਂ ਨੂੰ ਬਣਾਉਣ ਦੇ ਲਈ ਕਿਸੇ ਭਾਂਡੇ ਦੀ ਮੈਜ਼ਰਮੈਂਟ ਸੈੱਟ ਕਰ ਲੈਣੀ ਹੈ, ਜਿਵੇਂ ਕਿ ਮੈਂ ਇਸ ਕੌਲੀ ਦੇ ਨਾਲ ਹੀ ਸਾਰੀ ਮੈਜ਼ਰਮੈਂਟ ਕਰਨ ਵਾਲੀ ਹਾਂ। ਸਭ ਤੋਂ ਪਹਿਲਾਂ ਮੈਂ 2 ਕੌਲੀਆਂ ਚੌਲਾਂ ਦਾ ਆਟਾ ਲਿਆ। ਇਹ ਤੁਸੀਂ ਮਾਰਕੀਟ ਚੋਂ ਵੀ ਖਰੀਦ ਸਕਦੇ ਹੋ, ਘਰ ਦੇ ਵਿੱਚ ਵੀ ਪੀਸ ਸਕਦੇ ਹੋ। ਉਸ ਦੇ ਬਾਅਦ ਕੜਾਹੀ ਵਿੱਚ ਸੇਮ ਉਸੇ ਹੀ ਕੌਲੀ ਦੇ ਨਾਲ 2 ਕੌਲੀਆਂ ਅਸੀਂ ਪਾਣੀ ਲਵਾਂਗੇ। ਇਹ ਚੀਜ਼ਾਂ ਤੁਸੀਂ ਮੈਜ਼ਰ ਕਰਕੇ ਹੀ ਲੈਣੀਆਂ ਵਾ। ਤੇ ਇਸ ਪਾਣੀ ਦੇ ਵਿੱਚ ਆਪਾਂ ਅਜਵਾਇਣ, ਲੂਣ, ਥੋੜ੍ਹਾ ਜਿਹਾ ਦੇਸੀ ਘਿਓ ਤੇ ਜੀਰਾ ਪਾ ਦਿਆਂਗੇ। ਜਦੋਂ ਪਾਣੀ 'ਚ ਬੋਇਲ ਆਉਣਾ ਸ਼ੁਰੂ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਚੌਲਾਂ ਦਾ ਜਿਹੜਾ ਆਟਾ ਇਹ ਐਡ ਕਰ ਦਿਆਂਗੇ। ਪਰ ਆਟਾ ਤੁਸੀਂ ਸਾਰਾ ਇਕੱਠਾ ਨਹੀਂ ਪਾਉਣਾ ਗਾ, ਥੋੜ੍ਹਾ ਥੋੜ੍ਹਾ ਕਰਕੇ ਐਡ ਕਰਨਾ ਵਾ ਤੇ ਗੈਸ ਦੀ ਫਲੇਮ ਨੂੰ ਬਿਲਕੁਲ ਸਿਮ ਤੇ ਰੱਖਣਾ ਵਾ। ਤੇ ਇਸ ਤਰੀਕੇ ਦੇ ਨਾਲ ਨਾ ਜਦੋਂ ਸਾਰਾ ਆਟਾ ਮਿਕਸ ਹੋ ਗਿਆ, ਗੈਸ ਨੂੰ ਬੰਦ ਕਰ ਦੇਣਾ ਤੇ ਇਹਨੂੰ ਢੱਕ ਕੇ ਰੱਖ ਦੇਣਾ ਤਾਂ ਕਿ ਥੋੜ੍ਹਾ ਜਿਹਾ ਠੰਡਾ ਹੋ ਜਾਵੇ। ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਗਿਆ, ਇੰਨਾ ਕੁ ਠੰਡਾ ਹੈ ਕਿ ਇਹਨੂੰ ਤੁਸੀਂ ਈਜ਼ੀਲੀ ਹੱਥ ਲਗਾ ਸਕਦੇ ਆ, ਤਾਂ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਤੇ ਹੁਣ ਅਸੀਂ ਇਸ ਆਟੇ ਨੂੰ ਗੁੰਨਣਾ ਹੈ। ਇਸ ਸਟੇਜ ਤੇ ਆਟਾ ਜਿਹੜਾ ਹੈ ਨਾ, ਇਹ ਥੋੜ੍ਹਾ ਜਿਹਾ ਕੁੱਕ ਵੀ ਹੋ ਜਾਂਦਾ ਵਾ ਤੇ ਇਹਨੂੰ ਅਸੀਂ ਕਿਸੇ ਪਾਣੀ ਦੇ ਨਾਲ ਨਹੀਂ ਗੁੰਨਣਾ, ਬਸ ਇਸੇ ਤਰੀਕੇ ਦੇ ਨਾਲ ਹੱਥਾਂ ਦੇ ਨਾਲ ਤੁਸੀਂ ਮਸਲ ਲੈਣਾ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਆਪਣੇ ਹੱਥਾਂ ਨੂੰ ਥੋੜ੍ਹਾ ਘਿਓ ਜਾਂ ਤੇਲ ਜਿਹੜਾ ਹੈ ਉਹ ਲਗਾ ਸਕਦੇ ਹੋ। ਜਿਵੇਂ ਅਸੀਂ ਆਟਾ ਗੁੰਨਦੇ ਹਾਂ ਨਾ, ਬਸ ਉਸੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਥੋੜ੍ਹਾ ਜਿਹਾ ਗੁੰਨੋਗੇ, ਜ਼ਿਆਦਾ ਟਾਈਮ ਨਹੀਂ ਲੱਗਦਾ, 5-7 ਮਿੰਟ ਦੇ ਵਿੱਚ ਇਹ ਬਿਲਕੁਲ ਇਸ ਤਰੀਕੇ ਦੇ ਨਾਲ ਸੌਫਟ ਹੋ ਜਾਂਦਾ ਵਾ। ਅਜੇ ਇਹ ਥੋੜ੍ਹਾ ਜਿਹਾ ਕੋਸਾ ਹੀ ਆ ਤੇ ਚਾਹੋ ਤਾਂ ਉੱਪਰ ਦੀ ਦੇਸੀ ਘਿਓ ਜਾਂ ਤੇਲ ਲਗਾ ਸਕਦੇ ਹੋ। ਉਸ ਦੇ ਬਾਅਦ ਅਸੀਂ ਨਾਰਮਲ ਰੋਟੀ ਦੇ ਵਾਂਗ ਇਹਦਾ ਪੇੜਾ ਕਰਾਂਗੇ ਤੇ ਇਹਦੀ ਰੋਟੀ ਵੇਲ ਲੈਣੀ ਆ। ਜਿੰਨਾ ਹੋ ਸਕੇ ਮੈਕਸੀਮਮ ਇਹਨੂੰ ਤੁਸੀਂ ਪਤਲਾ ਵੇਲਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਇਹਨੂੰ ਤੁਸੀਂ ਜਿੰਨਾ ਪਤਲਾ ਰੱਖੋਗੇ, ਤੁਹਾਡਾ ਜਿਹੜਾ ਨਮਕੀਨ ਆ ਉਹ ਓਨਾ ਹੀ ਜ਼ਿਆਦਾ ਕ੍ਰਿਸਪੀ, ਕਰੰਚੀ ਤੇ ਬਿਲਕੁਲ ਮਾਰਕੀਟ ਸਟਾਈਲ ਬਣ ਕੇ ਤਿਆਰ ਹੋਊਗਾ। ਤੇ ਇਹਨੂੰ ਤੁਸੀਂ ਨਾ ਇਸ ਤਰੀਕੇ ਦੇ ਨਾਲ ਕਿਨਾਰਿਆਂ ਤੋਂ ਚੰਗੀ ਤਰ੍ਹਾਂ ਪਤਲਾ ਕਰ ਲੈਣਾ, ਚੱਕਲੇ ਨੂੰ ਘੁਮਾਉਂਦੇ ਜਾਣਾ। ਇਹਨੂੰ ਤੁਸੀਂ ਬਾਰ-ਬਾਰ ਥੱਲਣ ਦੀ ਕੋਸ਼ਿਸ਼ ਨਹੀਂ ਕਰਨੀ ਕਿਉਂਕਿ ਪਤਲਾ ਹੋਣ ਕਰਕੇ ਟੁੱਟਣ ਦੇ ਚਾਂਸ ਰਹਿੰਦੇ ਆ। ਤੇ ਉਸ ਦੇ ਬਾਅਦ ਨਾ ਜੇਕਰ ਤੁਸੀਂ ਇਹਦੇ ਟ੍ਰਾਇੰਗਲ ਪੀਸ ਕੱਟ ਕਰਨੇ ਆ ਤਾਂ ਇਸ ਤਰੀਕੇ ਦੇ ਨਾਲ ਪਹਿਲਾਂ ਇਸ ਗੋਲ ਰੋਟੀ ਨੂੰ ਸਕੁਏਅਰ ਸ਼ੇਪ ਦੇ ਵਿੱਚ ਆਪਾਂ ਕੱਟ ਕਰ ਲਵਾਂਗੇ ਤੇ ਉਸ ਦੇ ਬਾਅਦ ਇਹਦੇ ਉੱਪਰ ਇਸ ਤਰੀਕੇ ਦੇ ਨਾਲ ਤੁਸੀਂ ਕੱਟ ਲਗਾ ਲੈਣੇ ਆ। ਇੱਕ ਆਈਡੀਏ ਦੇ ਨਾਲ ਥੋੜ੍ਹੇ ਥੋੜ੍ਹੇ ਡਿਸਟੈਂਸ ਤੇ ਸੇਮ ਕੱਟ ਤੁਸੀਂ ਲਗਾ ਲਿਓ। ਉੱਪਰ ਦੀ ਫੋਕ ਦੇ ਨਾਲ ਇਹਦੇ ਵਿੱਚ ਨਾ ਇਸ ਤਰ੍ਹਾਂ ਹੋਲ ਕਰ ਦੇਣੇ ਆ ਤਾਂ ਕਿ ਇਹ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰੀਏ ਤਾਂ ਇਹ ਫੁੱਲਣ ਨਾ। ਉਸ ਦੇ ਬਾਅਦ ਇਸ ਤਰ੍ਹਾਂ ਟ੍ਰਾਇੰਗਲ ਸ਼ੇਪ ਇਹਨਾਂ ਦੀ ਕੱਟ ਕਰ ਲੈਣੀ ਹੈ। ਬਹੁਤ ਹੀ ਆਸਾਨੀ ਦੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੇ ਆ ਤੇ ਬਿਲਕੁਲ ਚੱਕਲੇ ਦੇ ਨਾਲ ਆਟਾ ਬਿਲਕੁਲ ਨਹੀਂ ਲੱਗਦਾਗਾ, ਕਿਉਂਕਿ ਅਸੀਂ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਕੁੱਕ ਕੀਤਾ ਹੁੰਦਾ। ਇੱਥੇ ਚਾਹੋ ਤਾਂ ਇਸ ਤਰ੍ਹਾਂ ਟ੍ਰਾਇੰਗਲ ਬਣਾ ਕੇ ਇਹਨੂੰ ਫਿਰ ਤੋਂ ਹੋਰ ਥੋੜ੍ਹਾ ਜਿਹਾ ਵੇਲ ਸਕਦੇ ਹੋ, ਜੇ ਤੁਹਾਨੂੰ ਲੱਗੇ ਕਿ ਇਹ ਮੋਟੀ ਰੋਟੀ ਬਣ ਗਈ ਆ। ਮੈਂ ਕੁਛ ਗੋਲ ਕੱਟ ਕੀਤੇ ਆ ਤੇ ਕੁਛ ਇਸ ਤਰੀਕੇ ਦੇ ਨਾਲ ਟ੍ਰਾਇੰਗਲ ਸ਼ੇਪ ਦੇ ਵਿੱਚ ਕੱਟ ਕੀਤੇ ਆ।
ਫਰਾਈ ਕਰਨ ਦੇ ਲਈ ਤੇਲ ਪੂਰਾ ਗਰਮ ਹੋਣਾ ਚਾਹੀਦਾ। ਉਸ ਦੇ ਬਾਅਦ ਇਹਦੇ ਵਿੱਚ ਕੜਾਹੀ ਦੇ ਵਿੱਚ ਤੁਸੀਂ ਇਹਨੂੰ ਪਾ ਦਿਓ ਤੇ ਫਰਾਈ ਕਰ ਲਓ। ਬਿਲਕੁਲ ਵਧੀਆ ਜੇ ਕ੍ਰਿਸਪੀ ਕਲਰ ਆਉਣ ਤੱਕ ਇਸ ਨੂੰ ਤੁਸੀਂ ਫਰਾਈ ਕਰਨਾ ਤੇ ਟਾਈਮ ਜ਼ਿਆਦਾ ਨਹੀਂ ਲੱਗਦਾ, ਕਿਉਂਕਿ ਇਹ ਬਿਲਕੁਲ ਪਤਲੇ ਜਿਹੇ ਹੁੰਦੇ ਆ ਨਾ ਤੇ ਜਲਦੀ ਬਣ ਜਾਂਦੇ ਆ। ਇਹ ਇੱਦਾਂ ਲੱਗਦਾ ਕਿ ਟਾਈਮ ਸ਼ਾਇਦ ਜ਼ਿਆਦਾ ਲੱਗਿਆ ਹੋਏਗਾ, ਪਰ ਬਿਲਕੁਲ ਨਹੀਂ, ਨਾਲ ਦੀ ਨਾਲ ਹੀ ਇਹ ਬਣ ਕੇ ਤਿਆਰ ਹੋ ਜਾਂਦੇ ਆ। ਇਸ ਤਰੀਕੇ ਦੇ ਨਾਲ ਆਪਾਂ ਇੱਕ ਟਿਸ਼ੂ ਪੇਪਰ ਤੇ ਕਰ ਲਾਂਗੇ ਤਾਂ ਕਿ ਇਹਦੇ 'ਚ ਜੋ ਵੀ ਆਇਲ ਆ ਉਹ ਟਿਸ਼ੂ ਪੇਪਰ ਤੇ ਚਲਾ ਜਾਵੇ। ਉਸ ਦੇ ਬਾਅਦ ਤੁਸੀਂ ਇੱਕ ਮਸਾਲਾ ਬਣਾ ਲੈਣਾ, ਜਿਵੇਂ ਕਿ ਚਾਟ ਮਸਾਲਾ ਪਾ ਲਓ, ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰ ਦਿਓ, ਘਰ ਦਾ ਬਣਿਆ ਹੋਇਆ ਗਰਮ ਮਸਾਲਾ ਪਾਇਆ ਵਾ, ਤੇ ਕਾਲਾ ਲੂਣ ਐਡ ਕਰ ਦਿਓ। ਕਾਲਾ ਲੂਣ ਇਹਦੇ 'ਚ ਥੋੜ੍ਹਾ ਜਿਹਾ ਜ਼ਿਆਦਾ ਰੱਖਿਓ ਤੇ ਚਾਹੋ ਤਾਂ ਤੁਸੀਂ ਇਹ 'ਚ ਥੋੜ੍ਹੀ ਖੰਡ ਵੀ ਪਾ ਸਕਦੇ ਹੋ, ਬੂਰਾ ਖੰਡ। ਉਸ ਦੇ ਬਾਅਦ ਇਹਨੂੰ ਇਸ ਤਰ੍ਹਾਂ ਗਰਮ ਗਰਮ ਦੇ ਉੱਪਰ ਹੀ ਮਿਕਸ ਕਰ ਲਓ ਤੇ ਲਓ ਜੀ, ਇਹ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਜ਼ਿਆਦਾ ਕ੍ਰਿਸਪੀ, ਬਹੁਤ ਹੀ ਜ਼ਿਆਦਾ ਟੇਸਟੀ ਨਮਕੀਨ ਲੱਗਦਾ ਹੈ। ਸ਼ਾਮ ਦੇ ਟਾਈਮ ਚਾਹ ਦੇ ਨਾਲ ਇੰਜੋਏ ਕਰੋ। ਘਰ ਦੇ ਵਿੱਚ ਕੋਈ ਗੈਸਟ ਆਇਆ ਹੈ ਤਾਂ ਵੀ ਤੁਸੀਂ ਇਸ ਨੂੰ ਸਰਵ ਕਰ ਸਕਦੇ ਹੋ ਤੇ ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਸਿੰਪਲ ਆ। ਇਹਨੂੰ ਬਣਾ ਕੇ ਡੱਬੇ 'ਚ ਭਰ ਕੇ ਰੱਖ ਲਓ, ਸਟੋਰ ਕਰਕੇ 2-3 ਮਹੀਨੇ ਆਰਾਮ ਨਾਲ ਨਿਕਲ ਜਾਂਦੇ ਆ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਏਗੀ ਜੀ।